तो बाकी एक गुफा है जो हरिद्वार पहुंचती है।
ਅੱਛਾ ਜੀ।
एक पंडोरी धाम पहुंचती है।
ਜੀ।
बोलियां पर बनी हुई पंचमुखी हनुमान जी है।
ਇਹ ਖੰਡਰ ਬਣ ਗਿਆ, ਬਿਲਕੁਲ ਖੰਡਰ ਆ। ਸਟਾਰਟਿੰਗ ਪੁਆਇੰਟ ਬਿਲਕੁਲ ਖੰਡਰ ਹੋ ਚੁੱਕਾ ਆ। ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਬਾਹਰਲੇ ਪਾਸੇ ਜਦੋਂ ਅਸੀਂ ਆਉਂਦੇ ਆ, ਇਹ ਸਾਰੀ ਬਾਉਂਡਰੀ ਰਾਜੇ ਦੀ ਹੁੰਦੀ ਸੀ, ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ। ਤੇ ਸਾਹਮਣੇ ਅ, ਸੈਨਿਕ ਬਿਠਾਉਣ ਵਾਸਤੇ ਸਾਹਮਣੇ ਇਹ ਬਣਾਇਆ ਹੁੰਦਾ ਸੀਗਾ।
उन्होंने थापी लगाई गाय को, उसका ही दूध निकाल दिया।
ਹੂੰ।
बच्चों ने भी पिया, बाबा जी ने भी पिया, जो आए गए उस समय उनको भी दिया है। तो बाबा जी ने उनको बोला कि ठीक है, आपका जो मनोकामना पूर्ण हो जाएगी वो। तो उन्होंने जहाँ चिमटा लगाया ज़मीन पर, तो वहीं जो पानी निकलना शुरू हो गया। चलो, उनके आशीर्वाद से उनके घर में भी बेटा हो गया। उसके बाद फिर सात पीढ़ी तक उनको वरदान दे दिया कि सात पीढ़ी तक आपको एक ही चलेगा, एक ही होगा।
ਅੱਛਾ ਜੀ।
चलो, अभी भी बोलते हैं कि अभी भी चला हुआ उनका वंश।
ਜੀ। ਲਓ ਜੀ, ਅੰਡਰਗਰਾਉਂਡ। ਕਹਿੰਦੇ ਦੋ ਮੰਜ਼ਿਲਾ ਥੱਲੇ ਸੀਗਾ ਇਹ ਕਿਲਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਅੱਜ ਅਸੀਂ ਜਾ ਰਹੇ ਹਾਂ ਪਠਾਨਕੋਟ ਤੋਂ ਪਹਿਲਾਂ ਇੱਕ ਅ, ਪਿੰਡ ਪੈਂਦਾ ਆ ਡਮਟਾਲ। ਡਮਟਾਲ ਦਾ ਇੱਕ ਕਿਲਾ ਹੋਇਆ, ਬਹੁਤ ਮਸ਼ਹੂਰ ਕਿਲਾ ਹੋਇਆ। ਪੰਦਰਾਂ ਸੌ ਈਸਵੀ ਦੇ ਵਿੱਚ ਇਹ ਕਿਲਾ ਬਣਿਆ ਸੀ ਤੇ ਨੂਰਪੁਰ ਦਾ ਰਾਜਾ ਸੀਗਾ, ਉਸ ਅ, ਰਾਜੇ ਨੇ ਕਿਲਾ ਬਣਾਇਆ ਸੀ। ਉਹਦੇ ਸੰਤਾਨ ਨਹੀਂ ਹੁੰਦੀ ਸੀ, ਤਾਂ ਸੰਤਾਨ ਦੀ ਜਦੋਂ ਪ੍ਰਾਪਤੀ ਹੋਈ ਤਾਂ ਆਪਣੇ ਉਹਨੂੰ ਗੁਰੂ ਮਹਾਰਾਜ ਵਾਸਤੇ ਇੱਕ ਇੱਥੇ ਜੰਗਲ 'ਚ ਅ, ਰਹਿੰਦੇ ਸਾਧੂ ਰਹਿੰਦੇ ਹੁੰਦੇ ਸੀ, ਉਹਨਾਂ ਵਾਸਤੇ ਕਿਲਾ ਬਣਾਤਾ ਸੀਗਾ। ਤੇ ਕੀ ਸਟੋਰੀ ਜੋ ਸਾਨੂੰ ਪਤਾ ਲੱਗਾ ਸੀ ਤਾਂ ਉਹੀ ਦੱਸ ਰਹੇ ਹਾਂ, ਬਾਕੀ ਇਹਦੀ ਹਿਸਟਰੀ ਕੀ ਆ ਉਹ ਸਾਰੀ ਜਾ ਕੇ ਮੰਦਿਰ 'ਚ ਜਾਂ ਉੱਥੇ ਜਿਹੜੇ ਕਿਲੇ 'ਚ ਅ, ਪਤਾ ਕਰਾਂਗੇ। ਤੇ ਬਣੇ ਰਹੋ, ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਸਾਡਾ ਵੱਧ ਤੋਂ ਵੱਧ ਇਹੀ ਹੈ ਕਿ ਤੁਹਾਨੂੰ ਵਧੀਆ ਤੋਂ ਵਧੀਆ ਚੀਜ਼ਾਂ ਦਿਖਾਈਆਂ ਜਾਣ। ਤੇ ਚੱਲਦੇ ਹਾਂ ਜੀ ਡਮਟਾਲ, ਪਠਾਨਕੋਟ ਤੋਂ ਤਕਰੀਬਨ ਦਸ ਕਿਲੋਮੀਟਰ ਦੀ ਦੂਰੀ ਤੇ ਆ। ਜਦੋਂ ਮੁਕੇਰੀਆਂ ਤੋਂ ਅਸੀਂ ਪਠਾਨਕੋਟ ਜਾਂਦੇ ਹਾਂ ਤਾਂ ਪਹਿਲਾਂ ਡਮਟਾਲ ਦਾ ਅੱਡਾ ਆਉਂਦਾ, ਉਹ ਤੋਂ ਸੱਜੇ ਪਾਸੇ ਮੁੜ ਕੇ ਪਿੰਡ ਡਮਟਾਲ ਦੇ ਵਿੱਚ ਜਾ ਕੇ ਇਹ ਕਿਲਾ ਆ। ਬੇਸਿਕਲੀ ਤਾਂ ਕਹਿੰਦੇ ਖੰਡਰ ਬਣ ਚੁੱਕਾ ਆ, ਪਰ ਇਤਿਹਾਸ ਬਹੁਤ ਆ ਇੱਥੇ ਤੇ ਰਾਜੇ ਦਾ ਇਤਿਹਾਸ ਆ, ਇੱਕ ਸਾਧੂਆਂ ਦਾ ਇਤਿਹਾਸ ਆ। ਹੁਣ ਉੱਥੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਅੰਦਰ ਮੰਦਿਰ ਵਾ ਜਿਹੜਾ ਬਣਾਇਆ ਗਿਆ ਆ, ਤੇ ਉਹ ਵੀ ਜਾ ਕੇ ਦਰਸ਼ਨ ਕਰਾਵਾਂਗੇ, ਕਿਲਾ ਵੀ ਦਿਖਾਵਾਂਗੇ, ਜਿੰਨਾ ਕੁ ਕਿਲਾ ਬਚਿਆ ਉਹ ਦਰਸ਼ਨ ਜ਼ਰੂਰ ਕਰਾਵਾਂਗੇ। ਚਲੋ ਦੋਸਤੋ, ਚੱਲਦੇ ਹਾਂ ਅੱਗੇ। ਲਓ ਦੋਸਤੋ, ਡਮਟਾਲ ਦਾ ਕਿਲਾ, ਬਹੁਤ ਮਸ਼ਹੂਰ ਕਿਲਾ। ਅਸੀਂ ਆ ਗਏ ਹਾਂ ਜੀ ਇੱਥੇ। ਤੇ ਤੇ ਦੇਖੋ ਕਿੰਨੀਆਂ ਕਿੰਨੀਆਂ ਉੱਚੀਆਂ, ਆਲੇ ਦੁਆਲੇ ਪਹਾੜੀ ਏਰੀਆ ਸਾਰਾ। ਤੇ ਕੀ ਇਸ ਮੰਦਿਰ ਦੀ ਹਿਸਟਰੀ ਆ, ਬਹੁਤ ਤਗੜਾ ਸੀਗਾ ਯਾਰ ਇਹ। ਇਹ ਖੰਡਰ ਬਣ ਗਿਆ, ਬਿਲਕੁਲ ਖੰਡਰ ਆ। ਸਟਾਰਟਿੰਗ ਪੁਆਇੰਟ ਬਿਲਕੁਲ ਖੰਡਰ ਹੋ ਚੁੱਕਾ ਆ। ਤੁਸੀਂ ਦੇਖ ਸਕਦੇ ਹੋ, ਇਦਾਂ ਹੀ ਬਾਹਰਲੇ ਪਾਸੇ ਜਦੋਂ ਅਸੀਂ ਆਉਂਦੇ ਆ, ਇਹ ਸਾਰੀ ਬਾਉਂਡਰੀ ਰਾਜੇ ਦੀ ਹੁੰਦੀ ਸੀ, ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ। ਤੇ ਸਾਹਮਣੇ ਅ, ਸੈਨਿਕ ਬਿਠਾਉਣ ਵਾਸਤੇ ਸਾਹਮਣੇ ਇਹ ਬਣਾਇਆ ਹੁੰਦਾ ਸੀਗਾ।
ਦੇਖੋ ਚਿੱਤਰਕਾਰੀ ਪੁਰਾਣੇ ਸਮੇਂ ਦੀ। ਆ ਵੀ ਜਾਂਦਾ ਹੈ ਉੱਪਰ ਰਸਤਾ, ਪੁਰਾਣੇ ਦਰਵਾਜ਼ੇ। ਇਹ ਸਾਰਾ ਹੀ ਪਹਾੜੀ ਏਰੀਆ ਦੋਸਤੋ। ਇੱਥੇ ਗੁਫਾਵਾਂ ਵੀ ਆ ਜਿਹੜੀਆਂ ਕਿਸੇ ਟਾਈਮ ਹਰਿਦੁਆਰ ਵੀ ਜਾਂਦੀਆਂ।
ਦੇਖੋ ਜੀ, ਪੁਰਾਣੇ ਸਮੇਂ ਛੋਟੀਆਂ ਛੋਟੀਆਂ ਕੰਧਾਂ, ਕਿੱਦਾਂ ਕਮਰੇ। ਇਸ ਤੋਂ ਉੱਪਰ ਵੀ ਹੈ, ਇਸ ਤੋਂ ਉੱਪਰ ਵੀ ਚੱਲਦੇ ਹਾਂ, ਉੱਪਰ ਚੱਲਦੇ ਹਾਂ। ਦੋਸਤੋ, ਇਹ ਜਿਹੜਾ ਕਿਲ੍ਹਾ ਆ ਹੁਣ ਬਹੁਤ ਪੁਰਾਣਾ ਹੋ ਚੁੱਕਾ ਆ। ਆਲੇ ਦੁਆਲੇ ਬਹੁਤ ਵਧੀਆ ਸ਼ਿਵਾਲਿਕ ਦੀਆਂ ਪਹਾੜੀਆਂ ਤਕਰੀਬਨ ਲਾਗੇ ਹੀ ਇੱਥੋਂ ਦੀਦੀਆਂ ਆ, ਅਤੇ ਰਾਜੇ ਵੱਲੋਂ ਇਹ ਆਪਣੇ ਗੁਰੂ ਮਹਾਰਾਜ ਵਾਸਤੇ ਬਣਾਇਆ ਗਿਆ ਸੀ। ਥੱਲੇ ਉਤਰ ਕੇ ਜਦੋਂ ਅਸੀਂ ਜਾਂਦੇ ਹਾਂ ਨਾ, ਇੱਥੇ ਕਹਿੰਦੇ ਬਹੁਤ ਪੁਰਾਣਾ ਬੋਹੜ ਵੀ ਆ ਅਤੇ ਪਿੱਪਲ ਵੀ ਆ ਇੱਕ, ਅਤੇ ਸਾਹਮਣੇ ਉਹ ਵੀ ਇਹ ਮਹਾਰਾਜਾ ਰਣਜੀਤ ਸਿੰਘ ਜੀ ਵੱਲੋਂ ਇਹ ਜਿਹੜੀਆਂ ਹੋਈਆਂ ਸੀਗੀਆਂ, ਡਿਜ਼ਾਇਨ ਕੀਤਾ ਗਈਆਂ ਉਸ ਸਮੇਂ ਦੀਆਂ, ਪੁਰਾਣੇ ਸਮੇਂ ਦੀਆਂ ਆ। ਇਹ ਪੁਰਾਣਾ ਬੋਹੜ ਵਾ। ਅਤੇ ਇਹ ਜਿਹੜਾ ਪਿਛਲੀ ਸਾਈਡ ਰਸਤਾ ਜਾਂਦਾ ਨਾ, ਇਹ ਇਹ ਪਿਛਲੀ ਸਾਈਡ ਕਮਰੇ ਬਣੇ ਹੋਏ ਸੀ ਅਤੇ ਇੱਕ ਜੇਲ੍ਹ ਵੀ ਸੀ। ਰਾਜੇ ਵੱਲੋਂ ਇੱਕ ਜੇਲ੍ਹ ਵੀ ਤਿਆਰ ਕੀਤੀ ਗਈ ਸੀਗੀ, ਅਤੇ ਜਿਹੜੇ ਹੁਣ ਕਮਰਿਆਂ ਵਿੱਚ ਤਬਦੀਲ ਕੀਤੇ, ਇੱਥੇ ਸੈਨਿਕਾਂ ਵਾਸਤੇ ਰੁਕਣ ਵਾਸਤੇ ਬਣਾਇਆ ਗਿਆ ਸੀਗਾ। ਇੱਕ ਸੀਗਾ ਕਿਹਨਾਂ ਦਾ ਜੀ ਇਹ?
ਹਾਂਜੀ, ਪਹਿਲੇ ਕਿਲ੍ਹਾ ਸੀ, ਪਹਿਲੇ ਕਿਲ੍ਹਾ ਸੀ।
ਕਿਹਦਾ ਸੀਗਾ ਕਿਲ੍ਹਾ? ਹਾਂਜੀ, ਕਿਹਦਾ?
ਇਹ ਰਾਜੇ ਦਾ ਕਿਲ੍ਹਾ ਸੀ।
ਡਮਟਾਨ ਦੇ ਰਾਜੇ ਦਾ,
ਇਹ ਰਾਜਾ ਹੈਗਾ ਨੂਰਪੁਰ ਦਾ।
ਨੂਰਪੁਰ ਬੇਦੀ।
ਇਹ ਨੂਰਪੁਰ ਹੈਗਾ ਹਿਮਾਚਲ 'ਚ, ਉੱਥੋਂ ਦਾ ਰਾਜਾ ਸੀ।
ਹਾਂਜੀ ਹਾਂਜੀ, ਉਹਦਾ ਰਾਜਾ ਸੀਗਾ।
ਹਾਂਜੀ।
ਕੀ ਖਾਸੀਅਤ ਕੀ ਸੀਗੀ?
ਹਾਂਜੀ,
ਕੀ ਖਾਸੀਅਤ ਸੀਗੀ?
ਇਹ ਖਾਸੀਅਤ ਹੁਣ ਪੁਜਾਰੀ ਕੋਲ ਪਤਾ ਲੱਗ ਜਾਣਾ ਤੁਹਾਨੂੰ, ਸੁਣਾ ਦੇਣਾ ਪੂਰਾ, ਸੁਣਾ ਦੇਣਾ ਤੁਹਾਨੂੰ।
ਦੱਸ ਦੇਣਗੇ ਨਾ?
ਹਾਂ,
ਬਸ ਠੀਕ ਹੈ ਜੀ। ਇਹ ਕਿੱਲ ਪੁਰਾਣੇ ਆ, ਪੁਰਾਣੀਆਂ ਛੱਤਾਂ ਆ ਜੀ ਸਾਰੀਆਂ ਜੀ।
ਇਹ ਪੁਰਾਣੀ ਆ
ਇਹ ਹੁਣ ਸਰਕਾਰ ਦੇ ਅੰਡਰ ਵਾ ਜਾਂ ਸਰਕਾਰ ਦੇ ਅੰਡਰ ਹੈ ਨਾ?
ਸਰਕਾਰ ਦੀ ਸਰਕਾਰ।
ਕਿਆ ਚਲੋ ਸਾਂਭ ਸੰਭਾਲ ਤਾਂ ਰੱਖੀ ਹੈ ਜੀ। ਜਿੰਨੀ ਵੀ ਛੋਟੀ ਇੱਟ ਲੱਗੀ ਹੋਈ ਹੈ, ਜਿੰਨੀ ਛੋਟੀਆਂ। ਇੱਧਰ ਪੰਡਾਲ ਸ਼ਾਇਦ ਹੁੰਦਾ ਹੋਊਗਾ ਉਹਨਾਂ ਦਾ ਉਸ ਸਮੇਂ ਦਾ ਪੰਡਾਲ, ਇੱਧਰ ਜਾਂ ਬੈਠਦੇ ਹੋਣਗੇ ਜਾਂ ਕੁਛ ਕਰਦੇ ਹੋਣਗੇ। ਤਾਕੀਆਂ ਛੋਟੀ ਛੋਟੀ ਦੱਸਦੀਆਂ, ਅੰਦਰ ਕਮਰੇ ਬਣੇ ਹੋਏ ਆ, ਕਿਉਂਕਿ ਜਿਹੜੀਆਂ ਰਾਣੀਆਂ ਹੁੰਦੀਆਂ ਸੀ ਉਹਨਾਂ ਦਾ ਬਾਹਰ ਆਉਣਾ ਅਲਾਊਡ ਨਹੀਂ ਹੁੰਦਾ ਸੀ, ਤਾਂ ਕਰਕੇ ਸ਼ਾਇਦ ਸਾਹਮਣੇ ਉਹ ਦੇਖਦੀਆਂ ਹੋਣਗੀਆਂ ਜਦੋਂ ਇੱਥੇ ਸਭਾ ਲੱਗਦੀ ਹੋਊਗੀ ਜਾਂ ਕੁਛ ਵੀ ਲੱਗਦਾ ਹੋਊਗਾ। ਕੀ ਪਤਾ ਉਸ ਟਾਈਮ ਉਹ ਰਾਣੀਆਂ ਬਹਿ ਕੇ ਇਹ ਸਭਾ ਨੂੰ ਦੇਖਦੇ ਹੋਣਗੇ, ਜਾਂ ਸੈਨਿਕਾਂ ਦੇ ਬਣੇ ਹੋਏ ਜਿਹੜੇ ਸਾਰੇ ਜਿਹੜੇ ਕਮਰੇ ਆ ਸੈਨਿਕਾਂ ਵਾਸਤੇ ਬਣੇ ਹੋਏ ਸੀਗੇ, ਜਿਹੜੀ ਥੋੜ੍ਹੀ ਬਹੁਤੀ ਰੈਨੋਵੇਟ ਕੀਤੀ ਗਈ ਹੈ ਚੀਜ਼ਾਂ। ਅਤੇ ਇਹ ਸ਼ਾਇਦ ਉਸ ਸਮੇਂ ਦੀ ਕਹਿੰਦੇ ਜੇਲ੍ਹ ਹੁੰਦੀ ਸੀਗੀ, ਇਹ ਕਿਲ੍ਹੇ ਵਾਸਤੇ ਬਣਾਈ ਹੁੰਦੀ। ਅਤੇ ਅੱਜ ਤੱਕ ਵੀ ਉੱਦਾਂ ਦੀਆਂ ਪੁਰਾਣੇ ਗਾਡਰ, ਸੱਤ ਸੌ ਸਾਲ ਪੁਰਾਣਾ ਲੋਹਾ ਇੱਥੇ ਪਿਆ ਹੋਇਆ, ਸੱਤ ਸੌ ਸਾਲ ਪੁਰਾਣਾ। ਅਤੇ ਇਹ ਉਸੇ ਇਸੀ ਕਿਲ੍ਹੇ ਦਾ ਇੱਕ ਪਾਰਟ ਵਾ ਜੋ ਨਾਲ ਉਸ ਟਾਈਮ ਕਹਿੰਦੇ ਇੱਕ ਹਿਰਾਸਤ ਬਣੀ ਹੋਈ ਸੀ। ਅਤੇ ਇਸ ਇਸ ਜਿਹੜਾ ਡਮਟਾਲ ਦਾ ਕਿਲ੍ਹਾ ਆ, ਅਤੇ ਤੁਸੀਂ ਛੱਤਾਂ ਚੈੱਕ ਕਰ ਲਓ, ਛੱਤਾਂ ਕਿੰਨੀਆਂ ਵੱਡੀਆਂ ਵੱਡੀਆਂ ਆ। ਅਤੇ ਇੱਕ ਰਸਤਾ ਹੁੰਦਾ ਸੀ ਪੈਦਲ ਜਾਣ ਵਾਸਤੇ ਜਿਹੜਾ ਕਿ ਹੁਣ ਲੌਕ ਆ। ਇਹ ਬਾਹਰੋਂ ਐਂਟਰੀ ਆ। ਅਤੇ ਚੈੱਕ ਕਰੋ ਤੁਸੀਂ ਦੋਸਤੋ, ਕਿੰਨਾ ਲੋਹਾ ਸੰਭਾਲ ਕੇ ਛੋਟੀਆਂ ਛੋਟੀਆਂ ਇੱਟਾਂ ਦੀ ਚਿਣਾਈ ਕਰਕੇ, ਇਹ ਪੁਰਾਣੇ ਸਮੇਂ ਦੀਆਂ ਛੋਟੀਆਂ ਇੱਟਾਂ ਆ, ਜਦੋਂ ਪੁਰਾਣੇ ਸਮੇਂ 'ਚ ਛੋਟੀਆਂ ਛੋਟੀਆਂ ਇੱਟਾਂ ਨਾਲ ਕਿਲ੍ਹੇ ਬਣਦੇ ਹੁੰਦੇ ਸੀਗੇ। ਅਤੇ ਥੋੜ੍ਹਾ ਖੰਡਰ ਹੋ ਚੁੱਕਾ ਆ, ਖਤਮ ਹੋ ਚੁੱਕਾ ਆ। ਅਤੇ ਬਾਕੀ ਜੋ ਇਸ ਦੀ ਹਿਸਟਰੀ ਆ ਇਸ ਇਹ ਕਿਲ੍ਹੇ ਦੀ, ਪੰਡਿਤ ਜੀ ਆਉਣਗੇ ਉਹਨਾਂ ਤੋਂ ਪੁੱਛਾਂਗੇ ਅਤੇ ਤੁਹਾਨੂੰ ਦੱਸਦੇ ਹਾਂ ਜੀ ਕੀ ਹਿਸਟਰੀ ਹੈ ਇਸ ਕਿਲ੍ਹੇ ਦੀ। ਆਹ ਦੇਖੋ ਛੋਟੀਆਂ ਛੋਟੀਆਂ ਖਿੜਕੀਆਂ ਆ, ਇਹ ਲੰਘਣ ਵਾਸਤੇ ਕ੍ਰੋਸਿੰਗ ਹੁੰਦੀ ਹੋਊਗੀ ਉਸ ਟਾਈਮ ਇੱਥੋਂ ਦੇਖਣ ਵਾਸਤੇ। ਇਹ ਹਜੇ ਤੱਕ ਵੀ ਇੱਟਾਂ ਹੈਗੀਆਂ, ਹਜੇ ਤੱਕ ਵੀ ਚੁਗਾਠੇ ਜਿਹੇ ਹੈਗੇ ਆ, ਅਤੇ ਸਾਹਮਣੇ ਛੋਟੀ ਛੋਟੀਆਂ ਜਾਲੀਆਂ। ਇਹ ਰਸਤੇ ਹੋਣਗੇ, ਸ਼ਾਇਦ ਗੁਪਤ ਰਸਤੇ ਹੋਣਗੇ ਇਹਨਾਂ ਦੇ। ਹੁਣ ਇਹ ਮੰਦਰ 'ਚ ਤਬਦੀਲ ਹੋ ਚੁੱਕਾ ਆ ਕਿਲ੍ਹਾ, ਅਤੇ ਉਸੇ ਸਮੇਂ ਦੀਆਂ ਜਿਹੜੀਆਂ ਦੀਵੇ ਰੱਖਣ ਵਾਸਤੇ। ਸਾਹਮਣੇ ਸੇਮ ਉਸੇ ਟਾਈਮ ਦਾ ਇੱਕ ਹੋਰ ਪੋਰਸ਼ਨ ਵਾ, ਇਹ ਉੱਪਰ ਨੂੰ ਜਾਣ ਵਾਸਤੇ ਰਾਹ ਆ। ਉਸ ਸਮੇਂ ਦੀਆਂ ਪੌੜੀਆਂ ਦੇਖ ਲਓ ਕਿੰਨੀਆਂ ਮਜ਼ਬੂਤ ਹੋ ਕੇ ਸੱਤ ਸੌ ਸਾਲ ਹੋ ਗਏ ਇਸ ਕਿਲ੍ਹੇ ਨੂੰ ਜਾਂ ਉਸ ਤੋਂ ਵੱਧ, ਅਸੀਂ ਪੁਸ਼ਟੀ ਨਹੀਂ ਕਰਦੇ ਕਿੰਨਾ ਚਿਰ ਹੋ ਗਿਆ, ਪਰ ਫਿਰ ਵੀ ਜਿੰਨਾ ਸਮਾਂ ਵੀ ਹੋਇਆ ਬਹੁਤ ਜ਼ਿਆਦਾ ਸਮਾਂ ਹੋ ਚੁੱਕਾ। ਤੇ ਦਰਵਾਜ਼ਾ ਬੰਦ ਕੀਤਾ ਹੋਇਆ ਆ। ਤੇ ਇੱਕ ਉੱਪਰੋਂ ਨਜ਼ਾਰਾ ਇਸ ਕਿਲ੍ਹੇ ਦਾ ਬਹੁਤ ਵਧੀਆ ਦ੍ਰਿਸ਼ ਆ, ਜਿੱਦਾਂ ਦੂਸਰੇ ਪਾਸਿਓਂ ਸੀਗਾ ਸੇਮ ਇਸੇ ਸਾਈਡ ਤੋਂ ਆ।
ਲਓ ਜੀ, ਅੰਡਰਗਰਾਉਂਡ। ਕਹਿੰਦੇ ਦੋ ਮੰਜ਼ਿਲਾ ਥੱਲੇ ਸੀਗਾ ਇਹ ਕਿਲ੍ਹਾ। ਦੇਖੋ ਜੀ, ਥੱਲੇ ਖੂਫੀਆ ਰਸਤੇ। ਲਾਈਟ ਨਹੀਂ ਹੈਗੀ ਤਾਂ ਪ੍ਰੋਬਲਮ ਆ। ਇਹ ਖੂਫੀਆ ਰਸਤੇ ਆ। ਇਹ ਮੰਦਿਰ ਆ ਜੀ, ਹੁਣ ਮੰਦਿਰ ਤੇ ਬਣ ਚੁੱਕਾ ਆ ਇਹ। ਦੇਖੋ ਕਿੰਨਾ ਸੋਹਣਾ ਮੰਦਿਰ ਆ। ਉਸ ਸਮੇਂ ਦਾ ਰਾਣੇ ਰਾਜੇ ਮਹਾਰਾਜਿਆਂ ਦਾ ਮੰਦਿਰ ਸੀ ਉਸ ਟਾਈਮ। ਦੋਸਤੋ, ਅਸੀਂ ਇੱਥੇ ਆ ਗਏ ਸੀ ਕਿਲ੍ਹੇ ਦੇ ਵਿੱਚ ਤਾਂ ਸਾਨੂੰ ਪੰਡਿਤ ਜੀ ਮਿਲੇ ਆ। ਇਹ ਸਾਹਮਣੇ ਰਾਮ ਭਗਵਾਨ ਜੀ ਦੀ ਫੋਟੋ, ਮੂਰਤੀ ਰੱਖੀ ਹੋਈ ਹੈ। ਪੁਰਾਣੇ ਸਮੇਂ ਦੀ ਜਿੱਦਾਂ ਜਾਪਦੀ ਹੈ, ਜਿੱਦਾਂ ਪੁਰਾਣੇ ਸਮੇਂ ਦਾ ਮੰਦਿਰ ਹੋਵੇ। ਬਾਕੀ ਪੰਡਿਤ ਜੀ ਨੂੰ ਪੁੱਛੇ। ਪੰਡਿਤ ਜੀ, ਰਾਮ ਰਾਮ ਜੀ।
हाँ जी
ਪੰਡਿਤ ਜੀ, ਕੀ ਇਤਿਹਾਸ ਹੈ ਇਸ ਮੰਦਿਰ ਦਾ, ਇਸ ਕਿਲ੍ਹੇ ਦਾ ਜੀ, ਤੇ ਹੁਣ ਕਿ- ਕਿਹਦੇ ਅੰਡਰ ਆਉਂਦਾ ਜਾਂ ਪੁਰਾਣਾ?
सर, इस स्थान का ਜਿਹੜਾ नाम है ना, वो है श्री ठाकुर राम गोपाल मंदिर। पहले तो बोलते धर्मताल के नाम से जानते थे इसको, तब डमटाल हो गया इसका नाम।
ਅੱਛਾ ਜੀ। ਠੀਕ ਹੈ ਜੀ।
ये बना था जी पंद्रह सौ ईस्वी में।
ਠੀਕ ਹੈ ਜੀ।
बोलते हैं कि रा- श्री राम जी हैं, लक्ष्मण जी हैं, सीता माता जी हैं, नरसिंह देव जी हैं, ठाकुर जी हैं, बाबा कृष्णदास जी बताते हैं, मतलब ऐसा जो।
ਹੂੰ। ਹੂੰ।
बाकी सबसे पहले बोलते हैं कि पंडोरी जहाँ अब पानी की बोलियाँ बनी हुई नहीं, वहाँ पर बाबा जी आए थे।
ਹੂੰ। ਹੂੰ।
उन्होंने वहाँ बैठ के तपस्या की।
ਹੂੰ।
तपस्या के बाद ग्वाले जो गौं चरा रहे थे उधर, तो एक दिन बाबा जी ने दूध के लिए उनको बोल दिया कि हमारे को दूध चाहिए। तो बच्चों ने जो अनसुई गाय थी वो बाबा जी के आगे खड़ी कर दी, इसका दूध निकाल लो आप। बाबा जी जब पूजा से उठे, उन्होंने थापी लगाई गाय को, उसका ही दूध निकाल दिया।
ਹੂੰ।
बच्चों ने भी पिया, बाबा जी ने भी पिया, जो आए गए उस समय उनको भी दिया, ऐसा बताते हैं मतलब।
ਹੂੰ।
बच्चों ने भी शाम को घर जाके अपने माँ बाप से कह दिया कि हमने बाबा जी के साथ ऐसे ऐसे कर दिया है। तो उनके जो माँ बाप थे वो इकट्ठे होकर आके हमारे बच्चों को आप क्षमा कर दो।
ਮਾਫ ਕਰ ਦੋ।
उसके बाद उन्होंने बोला कि आपको क्या समस्या है? उन्होंने बोला हमारे को पानी की समस्या है, जहाँ पर बहुत इसका कोई समाधान हो जाए तो ठीक है। तो बाबा जी ने उनको बोला कि ठीक है, आपका जो मनोकामना पूर्ण हो जाएगी वो। तो उन्होंने जहाँ चिमटा लगाया ज़मीन पर, तो वहीं जो पानी निकलना शुरू हो गया। चलो, उसके बाद राजा को जब इस बात का पता चला कि ऐसे ऐसे बाबा जी आए हुए हैं, अनसुई गाय का दूध निकल गया है, पानी भी निकल गया है। राजा के घर में बताते हैं कि बेटा नहीं था कोई भी। चलो, उनके आशीर्वाद से उनके घर में भी बेटा हो गया।
उसके बाद फिर सात पीढ़ी तक उनको वरदान दे दिया कि सात पीढ़ी तक आपको एक ही चलेगा, एक ही होगा। तो चलो अभी भी बोलते हैं कि अभी भी चला हुआ उनका वंश।
ਅੱਛਾ ਜੀ। ਜੀ।
तो बाकी एक गुफा है जो हरिद्वार पहुंचती है, एक पंडोरी धाम पहुंचती है, बोलियां पर बनी हुई पंचमुखी हनुमान जी है, एक पानी की पीने वाली बोली है, नहाने वाली है, एक कपड़े धोने वाली है, एक औरतों के लिए अलग सी बनी हुई है।
ਅੱਛਾ ਜੀ। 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 ਜੀ।
बाकी मंदिर के अंदर ये जो गुम्बद है, समाधि हैं महंत जी या
ਜੀ। ਬਾਬਾ ਜੀ, ਇਹ ਜਿਹੜਾ ਪਹਿਲਾਂ ਕਿਲ੍ਹਾ ਹੁੰਦਾ ਸੀ ਇਹ?
ਕੋਈ ਪਹਿਲੇ ਤੇ ਨੂਰਪੁਰ ਦੇ ਰਾਜਾ, ਜਿਸ ਤਰ੍ਹਾਂ ਨੂਰਪੁਰ ਬਰੀਰਾਜ ਸਵਾਮੀ ਦੀ ਮੂਰਤੀ ਜਿੱਥੇ ਮੇਨ, ਉਹ ਉਹਦਾ ਮੇਨ ਕਿਲ੍ਹਾ ਸੀਗਾ।
ਜੀ। ਅੱਛਾ ਜੀ।
ਇੱਥੇ ਕਹਿੰਦੇ ਸੀ ਵੀ ਆਉਂਦੇ ਸੀ ਸ਼ਿਕਾਰ ਸ਼ਿਕੂਰ ਕਰਨ ਵਾਸਤੇ ਜਾਂ ਸੁਣਿਆ ਵੈਸੇ ਇਸ ਤਰ੍ਹਾਂ ਦਾ ਕੋਈ ਪੱਕਾ ਹਾਂ ਕਿਲ੍ਹਾ।
ਅੱਛਾ ਅੱਛਾ ਜੀ। ਫਿਰ ਇਹ ਕਿਲ੍ਹਾ ਬਣਿਆ ਜੀ। ਅੱਛਾ ਜੀ। ਤੇ ਫਿਰ ਮੰਦਿਰ ਕਦੋਂ ਤੋਂ ਆ ਜੀ ਇਹ?
ਮੰਦਰ ਇਹ ਪੰਦਰਾਂ ਸੌ ਈਸਵੀ ਚੋਂ ਬੋਲਦੇ ਬਣਿਆ ਹੋਇਆ ਮੰਦਰ, ਰਾਜੇ ਰਾਜੇ ਨੂਰਪੁਰ ਨੇ ਬਣਾਇਆ था ਬੋਲਦੇ,
ਉਹ ਰਾਜੇ ਵੱਲੋਂ ਹੀ ਬਣਾਇਆ ਗਿਆ ਉਹ? ਠੀਕ ਹੈ ਜੀ। ਰੋ- ਨੂਰਪੁਰ ਦਾ ਰਾਜਾ ਸੀਗਾ।
ਨੂਰਪੁਰ ਦੇ ਰਾਜੇ।
ਇਹ ਸਾਰਾ ਮੰਦਿਰ ਥੱਲੇ ਅੰਡਰਗਰਾਉਂਡ ਵੀ ਥੱਲੇ ਵੀ ਹੈ ਨਾ?
ਅੰਡਰਗਰਾਉਂਡ ਕੁਛ ਹੈ ਉਧਰ, ਬਾਕੀ ਨਹੀਂ ਹੈ।
ਬਾਕੀ ਨਹੀਂ ਹੈ।
ਹਾਂਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਇਹ ਪੀੜ੍ਹੀ ਚੱਲਦੀ ਹੈ ਉਹਨਾਂ ਦੀ?
ਉਹਦੀ ਪੀੜ੍ਹੀ ਉੱਪਰ ਹੀ ਹੈਗੇ ਕਿਤੇ ਰਹਿੰਦੇ, ਨੂਰਪੁਰ ਸਾਈਡ ਰਹਿੰਦੇ ਕਿਤੇ।
ਨੂਰਪੁਰ ਸਾਈਡ ਹੈ।
ਹਾਂਜੀ ਹਾਂਜੀ, ਬੋਲਦੇ ਹੈਗੇ ਆ।
ਮ- ਮਤਲਬ ਆਉਂਦੇ ਆ ਹੁਣ?
ਇੱਥੇ ਤਾਂ ਨਹੀਂ ਆਏ ਵੈਸੇ, ਸਾਡੇ ਹੁੰਦੇ ਤਾਂ ਨਹੀਂ ਆਏ।
ਅੱਛਾ ਜੀ, ਤੁਹਾਡੇ ਹੁੰਦੇ ਨਹੀਂ ਆਏ। ਤੇ ਹੁਣ ਫਿਰ ਸਰਕਾਰੀ ਦਫ਼ਤਰ, ਸਰਕਾਰੀ ਅਰੇ
ਹੁਣ ਕਮੇਟੀ ਟਰਸਟ, ਹਾਂਜੀ।
ਟਰਸਟ ਅੰਡਰ ਆ ਗਿਆ, ਮਤਲਬ ਗੌਰਮੈਂਟ ਅੰਡਰ ਆ ਗਿਆ ਜੀ ਇਹ। ਓਕੇ, ਠੀਕ ਹੈ ਜੀ। ਇਹ ਇਤਿਹਾਸ ਹੈ ਇਸ ਮੰਦਿਰ ਦਾ ਜਾਂ ਇਸ ਕਿਲ੍ਹੇ ਦਾ, ਹਨਾ?
ਇਹ ਇਤਿਹਾਸ ਹੈ ਜੀ। ਹਾਂਜੀ।
ਉਹ ਪੇਂਟਿੰਗ ਵਗੈਰਾ ਬਹੁਤ ਹੋਈਆਂ ਆ।
ਪੇਂਟਿੰਗ ਇਹ ਰਾਮ ਜੀ ਦੀ ਹੈ, ਮਤਲਬ ਕੁਛ ਰਮਾਇਣ ਦੀ ਹੈ, ਕੁਛ ਮਹਾਭਾਰਤ ਦੀ ਹੈ, ਅਲੱਗ ਅਲੱਗ।
ਠੀਕ, ਅਲੱਗ ਅਲੱਗ ਆ ਜੀ। ਠੀਕ ਹੈ ਪੰਡਿਤ ਜੀ, ਸ਼ੁਕਰੀਆ ਜੀ।
ਹਾਂਜੀ, ਠੀਕ ਹੈ ਜੀ।